ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਫੇਰ ਆ ਗਏ ਸੋਹਣੇ ਸੋਹਣੇ ਸੂਟ। ਇੱਕ ਸੂਟ ਸਾਡਾ ਥੋੜਾ ਜਿਹਾ ਨਾ ਉਹੀ ਬਣਦਾ ਨਹੀਂ ਪਿਆ ਤੇ ਚੇਂਜ ਕਰਾਉਣਾ ਸੀ, ਤਾਂ ਫਿਰ ਵੀਰ ਨੂੰ ਦੋਹਰੇ ਬੁਲਾਇਆ ਆਪਾਂ। ਆਹ ਉਦੋਂ ਰੱਜੀ ਦੀਦੀ ਨੇ ਲਿਆ ਸੀ ਜਿਹੜਾ, ਹਨਾ?
ਇਹ ਵਾਲਾ ਸਹੀ ਆ।
ਕਿਹੜਾ? ਇਹ ਸਹੀ ਹੈ ਨਾ? ਇਹ ਵੱਖਰਾ ਕਰ ਲਾ।
ਆ ਵੀ ਪ੍ਰਿੰਟ ਬਹੁਤ
ਪ੍ਰਿੰਟ ਬਹੁਤ ਸੋਹਣਾ, ਛੱਡਣ ਨੂੰ ਦਿਲ ਨਹੀਂ ਕਰਨ ਡਿਆ।
ਲੈ ਲਾ ਤੂੰ, ਲੈ ਲਾ ਰੱਜੀ।
ਹਾਂ, ਤੇ ਇਹ ਲੈ ਲੈਣਾ।
ਲੈ ਲਾ।
ਕਲਰ ਵੀ ਸੋਹਣਾ ਹੈਗਾ ਨਾ, ਔਰੇਂਜ ਦੁਪੱਟਾ ਚੱਲ ਸਕਦਾ।
ਇਹਨਾਂ ਔਰੇਂਜ ਦੁਪੱਟਾ ਚੱਲ ਜਾਣਾ। ਮੈਂ ਲਿਆ ਸੀ ਨਾ, ਇਹਦੇ ਨਾਲ ਮੇਰੀ ਰੈੱਡ ਅੰਬੀ, ਰੈੱਡ ਦੁਪੱਟਾ ਲੈਣੀ ਸੀ ਮੈਂ।
ਆਹ ਤੇ ਬਲਜਿੰਦਰ ਨੇ ਲਿਆ।
ਇਹਦੇ ਨਾਲ ਦੁਪੱਟਾ ਸੂਟ ਬਹੁਤ ਸੋਹਣਾ ਹੋਣਾ।
ਇੱਕ।
ਨਹੀਂ, ਇਹਦੇ ਨਾਲ ਦੁਪੱਟੇ ਪਤਾ ਕੀ, ਉਦਾਂ ਸਿੰਪਲ ਚੱਲ ਜਾਂਦੇ।
ਇਹ ਸੂਟ ਮੇਰੇ ਵੱਖਰੇ ਕਰਦੇ ਰੱਜੀ।
ਦੁਪੱਟੇ ਤੇ ਪਲੇਨ ਵੀ
ਸਭ ਤੇਰੇ ਆ ਨਾ?
ਆਹੋ, ਮੇਰੇ ਆ। ਦੇ ਦੀ ਮੈਨੂੰ।
ਆ ਸਭ ਦੀਦੀ ਦੇ ਆ।
ਹਾਂ, ਸੂਟ ਸੱਚੀ ਬਹੁਤ ਸੋਹਣਾ ਯਾਰ। ਆ ਜਿਹੜਾ ਤੈਨੂੰ ਸਭ ਤੋਂ ਪਹਿਲੋਂ ਆਇਆ ਸੀ ਪਸੰਦ ਪ੍ਰਿੰਟ ਹੈ ਰੱਜੀ, ਆੜਾ ਤੈਨੂੰ
ਐ ਨਹੀਂ ਮੈਂ ਲੈਣਾ ਯਾਰ ਹੁਣ, ਜਿਹੜਾ ਤੈਨੂੰ ਪਤਾ ਵਧੀਆ ਚੀਜ਼ ਨਿਕਲ ਆਉਣੀ, ਮਗਰ ਫਿਰ ਹੋਰ ਹਿਸਾਬ ਹੁੰਦਾ।
ਇਹ ਆਂਟੀ ਮੰਗਣ ਡਈ ਸੀ ਤੇ ਆਂਟੀ ਤੋਂ ਲੈ ਕੇ ਤੇ ਹੁਣ ਆਂਟੀ ਲੈ ਲੈਂਦੀ ਸਗੋਂ।
ਗੱਲਾਂ ਸੁਣ।
ਇਹਨਾਂ ਕੱਟਿਆ ਜਾਂਦਾ।
ਸੂਟ ਬਹੁਤ ਸੋਹਣੇ ਆ, ਇੱਧਰ ਵੀ ਆਏ ਆ। ਵੀਰ, ਕਾਟਨ ਦੇ ਦੁਪੱਟੇ ਲਿਆਂਦੇ ਉਦਣ ਵਾਲੇ?
ਯਾਰ, ਮੈਨੂੰ ਬਹੁਤ ਵਧੀਆ ਭਾਰਾ ਵੀ ਨਹੀਂ ਕੱਪੜਾ ਇੰਨਾ ਵਧੀਆ।
ਆਹ ਕਾਟਨ ਦੇ ਦੁਪੱਟੇ।
100 ਰੁਪਏ ਮੀਟਰ ਰੇਟ ਹੋਣਾ ਜੇ ਅੱਗੋਂ ਜਾ ਕੇ।
ਹਾਂ, ਦੁਪੱਟੇ ਜੇ ਸੂਟਾਂ ਨਾਲ ਮੈਚਿੰਗ ਕਰਨੇ ਤੇ ਆ ਵੇਖ ਲਓ, ਲੈ ਲਓ, ਕਰ ਲਓ। ਆ ਵੀ ਇਦਾਂ ਦੇ ਕਢਾ ਕਢਾ ਕੇ ਆਵੇ।
ਨਹੀਂ ਅਸੀਂ ਫੜੀ।
ਹੋਰ ਵੀ ਹੈਗੇ ਵੀਰ, ਹੋਰ ਦੁਪੱਟੇ ਕੱਢ ਦੋ, ਮੈਚਿੰਗ ਕਰ ਲੈਣਗੇ।
ਆ ਬਲੈਕ ਬਹੁਤ ਸੋਹਣਾ ਲੱਗਣਾ ਇਹਨਾਂ ਦਾ, ਸੇਮ ਚੱਲ ਜਾਣਾ।
ਦੁਪੱਟੇ ਕੱਢ ਲਓ, ਮੈਚਿੰਗ ਕਰ ਲਓ।
ਖੋਲ ਦੋ ਮਾੜਾ ਜਿਹਾ ਇੱਥੋਂ।
ਖੋਲ ਦੇਣਾ।
ਯਾਰ, ਪ੍ਰਿੰਟ ਤੇ ਆ ਵੀ ਕਿੰਨਾ ਸੋਹਣਾ ਹੀ ਆ, ਖੋਲਿਓ ਵੀਰ, ਆਵੇ।
ਤੂੰ ਲੈ, ਹੁਣ ਤੇਰੇ ਥੱਲੇ ਪਾਉਂਦੀ ਮੈਂ।
ਕਿੰਨੇ? ਮੈਂ ਲੈਣੀ, ਮੈਂ ਲਾਸਟ ਤੇ ਲੈਣੀ ਹੁੰਦੀ ਸੂਟ।
ਹਾਂ, ਠੀਕ ਹੈ।
ਬਹੁਤ ਸੋਹਣਾ ਲੱਗਣਾ।
ਨਹੀਂ, ਨਹੀਂ ਹੋਣ ਡਿਆ।
ਪਲੇਨ ਲੈਣਾ? ਪਲੇਨ ਫਿਰ ਹੈਗਾ। ਇਹ ਚੀਜ਼ ਹੈਗੀ, ਇਹ ਵੀ ਹੈਗਾ, ਪ੍ਰਿੰਟ ਵੀ ਹੈਗਾ, ਪਲੇਨ ਵੀ ਹੈਗਾ। ਇਹ ਪਲੇਨ, ਬਿਲਕੁਲ ਪਲੇਨ ਹੈਗਾ, ਇਹ ਵੀ ਸੋਹਣਾ ਲੱਗਣਾ।
ਆਹ ਸਹੀ ਆ, ਆਹ ਵਾਲਾ, ਆਹ ਪਲੇਨ।
ਪਲੇਨ ਲੈ ਲਓ ਕਿ ਹੋਰ ਸੂਟ ਨਾਲ ਵੀ ਲੱਗ ਜਾਂਦਾ।
ਪਲੇਨ ਹਰ ਇੱਕ ਨਾਲ ਚੱਲ ਜਾਂਦਾ।
ਉਹ ਦੂਜੇ ਨਾਲ ਕਰੀ ਹਾਂ ਜਿਹਦੇ ਨਾਲ ਮੈਂ ਹੈ ਨਹੀਂ ਦੁਪੱਟਾ।
ਕਾਫੀ ਨਾਲ, ਕਾਫੀ ਨਾਲ ਆਹ ਚੱਲ ਜਾਣਾ ਜੇ ਤੁਹਾਡਾ।
ਆ ਵੀ ਪ੍ਰਿੰਟ ਜੇ।
ਕੱਢਿਓ ਮਾੜਾ।
ਇਹ ਕਲਰ ਚੱਲ ਜਾਣਾ ਕਾਫੀ ਨਾਲ।
ਦੁਪੱਟੇ ਵੀ ਵੀਰ ਨੇ ਰੱਖੇ, ਜਦੋਂ ਸੂਟ ਦਿੰਦੇ ਆਲ ਓਵਰ ਨਾਲ ਮੈਚਿੰਗ ਕਰ ਦਿੰਦੇ।
ਨਹੀਂ ਹੈਗਾ ਹਨਾ।
ਪਲੇਨ ਦੇ ਦਿਓ ਹਾਂ ਵੀਰ ਇਹਦੇ ਨਾਲ।
ਕਹਿੰਦੀ ਪਈ
ਨਾ ਇਹਦੇ ਨਾਲ।
ਪਲੇਨ ਜੇ ਹੈਗੇ ਉਹ ਸਾਰਿਆਂ ਨੂੰ ਵਧੀਆ।
ਪਲੇਨ ਹੈਗੇ ਤੇ ਉਹ ਜਿਹੜੇ ਘਰ ਰੱਖੇ ਹੁੰਦੇ ਤੁਸੀਂ ਮਸਲੀਨ ਕਾਟਨ ਦੇ ਪਲੇਨ ਜਿਹੜੇ ਸੀ।
ਕਲਰ ਦੇਖਣੇ ਪੈਣੇ।
ਕੱਢ ਦੋ ਹਾਂ ਕਲਰ, ਬਾਹਰ ਆਏ ਦੁਪੱਟੇ ਲੱਭਣੇ ਆ।
ਦੁਪੱਟਾ ਬਹੁਤ ਸੋਹਣਾ ਲੱਗਣਾ, ਕੱਢੀ ਨਹੀਂ,
ਕੱਢੀ ਨਹੀਂ।
ਚੱਲ ਹੁਣ ਸੂਟਾਂ ਦੀ ਲਾ ਲਈ।
ਹੁਣ ਸੂਟਾਂ ਨੂੰ ਲੈ ਲਏ, ਹੁਣ ਦੁਪੱਟੇ ਰਲਾਉਣ ਡਏ ਨਾਲ।
ਇਦਾਂ ਦਾ ਨਾ ਕੱਢੋ ਮੈਨੂੰ, ਇਦਾਂ ਦਾ ਕੱਪੜਾ ਨਹੀਂ ਪਸੰਦ ਮਾਸਾ ਵੀ ਦੁਪੱਟਿਆਂ ਕੂਲੇ ਕੂਲੇ ਹੋਣ ਮੇਰੇ ਵੱਡੇ ਨਾ।
ਨਹੀਂ ਤਾਂ ਹੀ ਫਿਰ ਨਹੀਂ, ਫਿਰ ਉਹ ਕਾਟਨ ਹੀ ਆਣੀ ਹੈ।
ਆਹ ਦੁਪੱਟਾ ਕਿੰਨਾ ਪਿਆਰਾ ਨਾ।
ਉਹ ਫਿਰ ਕਾਟਨ ਹੀ ਆਣੀ।
ਜੇ ਇਹਦੇ ਨਾਲ ਲੈਣਾ, ਆਹ ਚੀਜ਼ ਨਾਲ ਆਹ ਸੇਮ ਦੁਪੱਟਾ ਰਲ ਸਕਦਾ ਬਲੈਕ ਤੇ।
ਆਹੋ, ਆ ਵੇ ਨੀ ਇਹਦਾ ਦੁਪੱਟਾ ਰਲ ਗਿਆ।
ਆਹ ਵੇਖੋ ਨਾ, ਸੇਮ ਦੁਪੱਟਾ ਹੈ ਵੈਲ ਦਾ ਦੁਪੱਟਾ ਹੈਗਾ।
ਆ ਵੇ ਪੂਰਾ ਸੂਟ ਲੱਗਣ ਡੈ ਪਿਆ।
ਸੇਮ ਦੁਪੱਟਾ ਰਲ ਗਿਆ ਇਹਦਾ।
ਆਹ ਵੀ ਦੁਪੱਟਾ ਸੋਹਣਾ।
ਹਨਾ, ਪੂਰਾ ਉਹਦੇ ਨਾਲ ਰਲ ਗਿਆ ਸੂਟ ਨਾਲ।
ਆਹੋ, ਬਲਜਿੰਦਰ ਦਾ ਰਲ ਗਿਆ ਨਾਲ ਹੀ ਹਨਾ।
ਸੇਮ ਰਲ ਗਿਆ ਦਾ।
ਸੇਮ ਹੀ।
ਪੁੱਛ ਲਾ ਸੂਤੀ ਲੈਣਾ ਕਿ ਜਾਂ ਪਿਓਰ ਦਾ ਲੈਣਾ, ਉਹਨੂੰ ਪੁੱਛ ਲਈ ਇੱਕ ਵਾਰ।
ਆਹ ਕਿੱਥੇ ਚਲ ਗਈ ਉਹ?
ਉਹ ਚੱਲ ਵੀ ਗਈ ਮੈਡਮ।
ਲੈ।
ਆ ਜਾਂਦੀ ਹੈ, ਮੈਨੂੰ ਲੱਗਦਾ ਕੋਈ ਕਰਨ ਗਈ ਹੈ। ਆਹ ਰੁਲ ਗਏ, ਇਹ ਸਾਰੇ ਰਲ ਗਏ ਸੀ ਸੂਟ ਵਿੱਚ।
ਜੇ ਇਹ ਲੈਣਾ ਬਲੈਕ ਚ, ਆ ਵੀ ਦੇ ਦੇਣਾ, ਵੀ ਬਹੁਤ ਸੋਹਣਾ ਦੁਪੱਟਾ ਹੈਗਾ।
ਹਾਂ, ਉਹਨੂੰ ਏਦਾਂ ਦਾ ਚੀਜ਼ ਕੁੜੀਆਂ ਵਾਲੀ ਸੋਹਣੀ ਲੱਗਦੀ ਹੈ।
ਹਾਂ ਹਾਂ, ਵੇਖੋ ਕੁੜੀਆਂ ਦਾ ਜਿੱਦਾਂ ਬਾਹਰ ਵੀ ਪੈ ਜਾਊਗਾ ਨਾ,
ਬਹੁਤ ਸੋਹਣਾ ਦੁਪੱਟਾ ਹੈਗਾ। ਹਾਂ ਹਾਂ, ਆਹ
ਹਾਂ,
ਬਾਹਰ ਵੀ ਲਿਆ ਜਾਊਗਾ
ਦੁਪੱਟਾ ਬਹੁਤ ਸੋਹਣਾ।
ਆਹ ਲੈ ਲਓ, ਦੁਪੱਟਾ ਸੋਹਣਾ ਆ।
ਹਨਾ।
ਹੂੰ।
ਸੇਮ ਰਲ ਜਾਂਦਾ।
ਆਹ ਠੀਕ ਆ, ਕੁੜੀਆਂ ਦਾ ਦੁਪੱਟਾ ਹੈ।
ਹੂੰ ਹੂੰ।
ਉਹ ਸੂਟ ਨਾਲ ਮੈਂ ਰਲ ਵੀ ਗਿਆ ਪੂਰਾ।
ਚਲੋ, ਹੁਣ ਇਹਦੇ ਨਾਲ ਨਹੀਂ ਰਲਿਆ ਕੋਈ ਫਿਰ। ਕੋਫੀ ਮੇਰੇ ਕੋਲ ਕਿਤੇ ਘਰ, ਮੈਨੂੰ ਚੇਤਾ ਜਿਹਾ ਕਰ ਲੈਣ ਦੇ।
ਕਿੰਨੇ ਤੇਰੇ ਸੂਟ ਆ ਤੇ?
ਘਰੋਂ ਨਿਕਲ ਹੀ ਆਂਦਾ ਕੋਈ ਨਾ ਕੋਈ।
ਨਾ ਨਿਕਲ ਗਏ ਤੇ ਲੈ ਆਇਓ ਦੁਪੱਟਾ ਫਿਰ।
ਹੂੰ ਹੂੰ। ਨਹੀਂ, ਕੋਈ ਨਹੀਂ, ਲਿਆ ਦਾਂਗਾ ਦੁਪੱਟੇ ਦੀ ਕੋਈ ਗੱਲ ਨਹੀਂ।
ਹੂੰ।
ਤੇ ਇਹਦੇ ਨਾਲ ਰਹਿਣ ਤੋਂ ਪਤਾ ਇਹੋ ਜਿਹੇ ਮੈਨੂੰ ਲੱਗਦਾ ਥੱਕ ਜਿਹਾ, ਜਿਹਦਾ ਪ੍ਰਿੰਟ ਦੁਪੱਟੇ ਹੈਗੇ ਆ ਏਦਾਂ ਕੋਫੀ ਹਨਾ।
ਹੂੰ, ਹੈਗਾ ਤੇਰੇ ਕੋਲ ਜਿਹੜਾ ਮੇਰੇ ਨਾਲ
ਉਹੀ ਦੁਪੱਟਾ ਘਰੋਂ ਨਿਕਲ ਹੀ ਆਂਦਾ ਕੋਈ
ਯਾਰ ਨਹੀਂ ਹੈਗਾ
ਨਿਕਲ ਆਂਦੇ।
ਨਾ ਕੋਈ।
ਹੀ ਉਹ ਜਿਹੜਾ ਸੂਟ ਤੇਰੇ ਨਾਲ ਦਾ ਮੈਂ ਪਾਉਂਦੀ ਆ, ਸੇਮ ਹੀ ਦੁਪੱਟਾ ਕੋਫੀ ਕਲਰ ਦਾ ਵਿੱਚ ਹੀ।
ਹਾਂ, ਜਿਹੜਾ ਹੁਣ
ਆਹੋ, ਤੇ ਕੋਈ ਨਾ ਕੋਈ ਚੱਲ ਹੀ ਜਾਂਦਾ ਹੈ।
ਹਨਾ,
ਹੂੰ ਹੂੰ।
ਆਹੋ।
ਇਹਦੇ ਨਾਲ ਵੀ ਮੈਨੂੰ ਲੱਗਦਾ ਉਹ ਮਿਲ ਜਾਣਾ ਹੀ ਆ।
ਕੋਈ ਨਾ ਕੋਈ ਚੱਲ ਜਾਂਦਾ।
ਹਾਂ,
ਉਹ ਨਾ ਆ ਰਹਿਣ ਦੇ, ਆ ਦੋਵਾਂ ਨਾਲ ਕਰ ਲੈ।
ਕੋਈ ਨਹੀਂ, ਕੋਈ ਨਹੀਂ।
ਕਿਹੜੇ ਕਿਹੜੇ ਕੱਢੇ ਤੂੰ ਭਲਾ? ਦੋ ਆ ਤੇਜਾ।
ਹਾਂ,
ਇੱਧਰ ਵੀ ਸੋਹਣੇ ਸੋਹਣੇ ਸੂਟ ਵਾ, ਹੋਰ ਵੀ ਪ੍ਰਿੰਟ।
ਮਨਜੀਤ।
ਵੀਰ, ਕਢਾਈ ਵਾਲਾ ਵੀ ਕੋਈ ਇੱਕ ਅੱਧਾ ਵਿਖਾਲ ਦੋ, ਕੇਵਲ ਕਢਾਈ ਵਾਲਾ ਹੀ ਪਸੰਦ ਆ ਜਾਂਦਾ।
ਯਾਰ ਕਸਮ ਵਾਲੀ ਕਿਹੜਾ ਮਹਿੰਗਾ ਹੈਗਾ, ਹੈਰੀ ਵਰਕ ਕਿਹੜਾ ਤੁਹਾਨੂੰ ਵਿੱਚ ਦੇ ਦਿੱਤਾ ਦਾ।
ਮੈਂ 600 ਦੇਣਾ।
ਨਹੀਂ, 600 ਦਾ ਨਹੀਂ ਆਣਾ ਤੁਸੀਂ ਰੇਟ।
ਕਿਉਂ? ਇੰਨਾ ਕੱਪੜਾ ਲਿਆ ਮੈਂ 50 ਰੁਪਏ।
ਓਹੋ, ਮਿਲ ਜਾਏਗਾ ਉਧਰ।
ਸੂਟ ਹੋਣ ਡੇ ਹੁਣ ਪਸੰਦ ਕਰ ਲਏ ਜਿੰਨੇ ਜਿੰਨੇ ਜੋ ਜੋ ਲੈਣਾ ਸੀ, ਤੇ ਹੁਣ ਜੁੜਨ ਡਏ ਆ।
ਆ ਲਓ।
ਆਹ ਸੰਦੀਪ ਨੇ ਮੇਰੇ ਨਾਲ ਤਾਂ ਸੇਮ ਹੋ ਗਿਆ।
ਲਾ ਲਓ।
ਇਹ ਸੇਮ, ਮੈਂ ਤੇ ਕਿਹਾ ਦੋਵੇਂ ਭੈਣਾਂ ਪਾ ਕੇ ਤੇ ਰੀਲ ਬਣਾਇਓ।
ਆਹ ਬਣਾਵਾਂਗੇ ਵਾਕਿਆ ਹੈ।
ਹਾਂ।
ਹਨਾ।
ਪ੍ਰਿੰਟ ਨਹੀਂ ਪਸੰਦ ਆਇਆ ਕੋਈ?
ਗਾਣਾ ਵੀ ਲਾ ਲਿਓ, ਜੀਤੋ ਮੀਤੋ ਭੈਣਾਂ ਕਿਹੜਾ ਸਕੀਆਂ।
ਸਾਰਾ ਕੁਝ ਕੱਢਣ ਡਈ ਹੈ।
ਆਹੋ, ਮੈਂ ਐਂਡ ਤੱਕ ਕੱਢ ਦੇਣਾ। ਵੀਰ, ਉਹ ਦੁਪੱਟੇ ਨਹੀਂ ਲਿਆਂਦੇ ਜਿਹੜੇ ਖੁੱਲੇ ਸੀ 150 150 ਵਾਲੇ?
ਉਹ ਨਹੀਂ ਹੈ ਮਿਲਣਾ ਮਾਲ।
ਉਹ ਕਦੋਂ ਮਿਲਣੇ ਕਾਟਨ ਦੇ?
ਸ਼ਾਇਦ 10-15 ਦਿਨਾਂ ਤੱਕ ਆਉਣਾ ਹੈ।
ਹੂੰ।
ਉਹ ਮਿਲ ਜਾਣਗੇ।
ਸੋਹਣੇ ਲੱਗੇ ਪ੍ਰਿੰਟ ਸਾਰੇ।
ਠੀਕ ਹੈ।
ਲਿਆ 600 ਦੇ ਦੋ।
600 600
ਮੈਨੂੰ ਕੱਲ ਕਦੇ ਗਲਤ ਪੈਸੇ ਨਹੀਂ ਲਵਾਂਗਾ ਤੁਸੀਂ ਹੈ।
ਉਹ ਨਹੀਂ ਹੁੰਦਾ। 600 ਦਾ ਲਿਆ ਵਾ।
ਇਹਦੇ ਵਿੱਚ ਕਢਾਈਆਂ ਵਾਲੇ ਸੂਟ
ਨਹੀਂ
ਹੁਣ ਲਿਆ
ਵਾ,
750 ਦਾ,
ਮੈਂ, ਹੁਣ 600 ਦਾ ਦੇਣਾ, ਹੁਣ ਮੈਂ ਇਹਦੇ ਨਾਲ ਵਿੱਚ
ਕਢਾਈਆਂ ਵਾਲੇ ਹਜੇ ਬੀਬੀਆਂ ਨੇ ਲਏ ਨਹੀਂ, ਕਾਟਨ ਦੇ ਹੀ ਪਸੰਦ
750 ਲਿਓ
ਨਹੀਂ,
ਕੀਤੇ।
ਭਾ ਨਾ ਕਰੀ ਹੈ ਜਦਾ।
600 ਠੀਕ। ਮੈਂ ਆਪਣੇ ਖਾਦੇ 2300 ਤੇਰੇ ਆਪ ਵੱਖਰੇ ਕਰਨੇ
ਕਰਦੇ ਨਾ ਮੇਰੇ ਵਿੱਚ ਹੀ ਮੈਂ ਤੈਨੂੰ ਦੇ ਦਾਂਗੀ।
ਫਿਰ
600 ਤੇ ਕਿੰਨੇ ਹੋ ਗਏ? 700।
ਵੀਰ, ਆਹ ਸੂਟ ਖੋਲ ਕੇ ਵਿਖਾਇਓ ਵੀਰ ਜੀ, ਆਹ ਵਾਲਾ ਸੂਟ,
ਇੱਕ ਮਿੰਟ ਦੇ ਦਿਓ।
ਆਹ ਵਾਲਾ ਸੂਟ ਖੋਲ ਕੇ ਵਿਖਾਓ।
ਇੱਕ ਮਿੰਟ। ਹੁਣ ਮੇਰਾ ਇਹ ਮੈਂ ਉਧਰ ਨਾ ਚੋਲ ਨਹੀਂ ਨਾ ਜਾਣਾ ਲਿਆਉਣ, ਇਸ ਤਰ੍ਹਾਂ ਹੀ ਵਧੀਆ ਮੈਨੂੰ।
ਆਹ ਵਾਲਾ।
ਤੁਸੀਂ ਹੱਥ ਜਾਓਗੇ ਵੀ ਰੇਟ ਵੀ ਪੁੱਛ ਲਿਓ। ਕੱਲ ਤਾਂ ਪੈਸੇ ਨਹੀਂ ਕਦੇ ਮੈਂ ਕਿਸੇ ਕੋਲ ਲਏ, ਜਿਸ ਭਾਅ ਤੁਹਾਨੂੰ ਦੇ ਤੇ ਪਿਓਰ ਦੁਪੱਟੇ ਵਾਲੇ ਕਿਤੋਂ ਨਹੀਂ ਮਿਲਣਾ। ਕਿਹੜਾ ਕਹਿੰਦੇ
ਕਿਤੇ ਇਹ ਆਹ ਵਾਲਾ ਵੀਰ, ਗ੍ਰੀਨ ਜਿਹਾ
ਤੂੰ ਮੈਨੂੰ ਇੱਥੋਂ ਸਵਾ ਦੇ ਨਾ।
ਛੱਡੋ ਆ ਉਹਦੇ ਸ਼ਿਨਾ ਜਿਹੜਾ ਉਹਨਾਂ ਨੇ ਲਿਆ, ਜਿਹੜਾ ਉਹਨਾਂ ਨੇ
ਹੈ।
ਹੋ ਗਏ ਜੇ, ਵੇਖ ਲਓ।
ਲਿਆ ਨਾ। ਕੋਈ ਨਹੀਂ, ਆ ਜਾਣਾ ਮੈਸੇਜ।
ਉਹਦੇ ਵੀ ਮੈਂ ਕਰ ਦਿੱਤੇ ਆ।
ਇਹ ਵਿਖਾਇਓ, ਇੱਥੇ ਵਿਖਾਇਓ ਖੋਲ ਕੇ, ਇੱਧਰ ਲਿਆਇਓ। ਇੱਥੇ ਮੰਜੀ ਤੇ ਖੁੱਲਿਆ ਵਧੀਆ ਲੱਭਦਾ ਨਾ ਫਰੈਂਡ।
ਸੁੱਖ ਨਾ ਸੂਟ ਆ ਪਾ ਲਿਆ ਕਿ ਲਿਫਾਫੇ ਸਾਹਮਣੇ ਨਾਲ ਹੈਗਾ ਘਰ।
ਬਹੁਤ ਸੋਹਣਾ ਬਣਿਆ, ਬਹੁਤ ਸੋਹਣਾ ਬਣਿਆ ਦਾ।
ਆਹ ਵੇ ਵੱਡਾ, ਹੁਣੇ ਮੈਂ ਉੱਥੇ ਉੱਥੇ ਦਿੱਤਾ ਸੀ ਉਹਨਾਂ ਦਾ, ਜਿਹੜਾ ਸੂਟ ਚੇਂਜ ਕਰਾਇਆ ਉਹ ਲਿਫਾਫੇ ਵਿੱਚ ਹੀ।
ਆ ਬਹੁਤ ਸੋਹਣਾ ਬਣਿਆ।
ਇੱਥੇ ਪਾ ਦੇ ਇੱਧਰ ਸਾਹਮਣੇ ਨਾਲ।
ਲੈ।
ਏਦਾਂ ਚੱਲ ਇਕੱਠਾ ਹੋ ਜਾਊਗਾ।
ਹਾਂ।
ਆ ਕਿੰਨਾ?
ਸੂਟ ਤੇ ਆ ਵੀ ਬਹੁਤ ਸੋਹਣਾ ਹੀ ਹੈ ਹਨਾ।
ਬਹੁਤ ਸੋਹਣਾ ਬਣਿਆ ਜੀ।
ਇਹ ਤੈਨੂੰ ਪਹਿਲਾਂ ਵਿਖਾ ਲਿਆ, ਉਹੀ ਹੈ।
ਨਹੀਂ ਨਹੀਂ, ਇਹ ਡਿਜ਼ਾਈਨ ਵੱਖਰਾ ਹੈਗਾ, ਉਹ ਨੀਚੇ ਵਾਲਾ ਵੱਖਰਾ ਕਢਾਈ
ਨਹੀਂ, ਮੈਂ ਹੁਣ ਕਢਾਇਆ।
ਆ ਨਹੀਂ, ਆ ਹੋਰ ਆ ਵੀ।
ਵਾਲਾ। ਹਾਂ, ਉਹ ਵੱਖਰਾ ਹੈਗਾ, ਇਹ ਵੱਖਰਾ ਹੈਗਾ।
ਇਹ ਹੋਰ।
ਨਹੀਂ, ਤੈਨੂੰ ਆਹ ਨੀ ਪਸੰਦ ਆ? ਮੈਨੂੰ ਆਹ ਵਧੀਆ ਲੱਗਣ ਪਿਆ।
ਇਹਦੇ ਨਾਲ ਪਸੰਦ ਹੈਗਾ ਵਾ, ਇਹਨਾਂ ਚੁੰਨੀ ਹੈ ਨਹੀਂ।
ਉਹ ਦੁਪੱਟਾ ਪਲੇਨ ਲਿਆ ਦਾਂਗੇ, ਜਿੱਦਾਂ ਉਹ ਸ਼ੀਸ਼ੇ ਵਾਲਾ ਦੇ ਦਿੱਤਾ ਤੁਹਾਨੂੰ, ਉੱਦਾਂ ਦੁਪੱਟੇ ਆ ਜਾਂਦੇ ਆ, ਪਲੇਨ ਮਿਲਦੇ ਨੇ।
ਇੱਕ ਲੈਂਥ ਦੀ ਪ੍ਰੋਬਲਮ ਆਉਂਦੀ ਆ।
ਇਹਦੀ
ਲੈਂਥ ਕਿੰਨੀ ਹੈ?
ਇਹ ਬਹੁਤ ਨੀਵਾਂ ਸਵਾਉਂਦੀ ਸੂਟ।
ਨਹੀਂ ਇਹ
ਨਹੀਂ ਨਹੀਂ, ਨੀਵਾਂ ਨਹੀਂ ਸਵਾਉਂਦੀ, ਉਹ ਲੈਂਥ ਜ਼ਿਆਦਾ ਬਣਦੀ ਉਹਦੀ।
ਹਾਂ,
ਨਹੀਂ ਤੇ ਇਹ ਚੀਜ਼ ਉੱਪਰੋਂ ਕੱਟੀ ਜਾਣੀ ਹੈ, ਗਲਾ ਥੋੜਾ ਜਿਹਾ
ਗਲਾ ਹੈ ਨਹੀਂ ਬਣਿਆ।
ਗਲਾ ਬਣਿਆ ਨਾ, ਇੱਥੇ ਡਿਜ਼ਾਈਨ ਖਰਾਬ ਹੋ ਜਾਣਾ
ਨਹੀਂ ਡਿਜ਼ਾਈਨ ਬਣਿਆ ਨਾ, ਇਹ ਚੀਜ਼ ਹਾਫ ਹੋਏ ਨਾ, ਇਹ ਜਿੰਨਾ ਮਰਜ਼ੀ ਕਰ ਲਓ।
ਹਾਏ, ਆਹ ਨੀ ਫਿਰ ਚੰਗਾ ਲੱਗਦਾ ਇੰਨਾ ਕੁ ਗਲਾ।
ਹਨਾ, ਫਿਰ ਉਹ ਇੰਨਾ ਕੁ ਨਹੀਂ ਨਾ ਚੰਗਾ ਲੱਗਦਾ।
ਆਹ ਮੇਰੇ ਇੰਨੇ ਯਕੀਨ ਕੀਤੇ ਆ, ਮੈਨੂੰ ਨੀ ਪਸੰਦ ਆਉਂਦਾ।
ਅੱਛਾ ਅੱਛਾ,
ਵਾਕਿਆ ਇਹਨੇ ਇਸ ਤੇ ਕੀਤਾ ਹੋਣਾ ਤਾਂ ਦਿਮਾਗ ਲਾ ਲਓ।
ਇਸ ਕਰਕੇ ਨਹੀਂ ਤੇ ਇਹ ਤੇ ਕੱਪੜਾ ਹੰਡਣਾ ਬਹੁਤ ਵਾ ਆਹ ਵਾਲਾ, ਇਹ ਕੱਪੜਾ ਹੰਡਣਾ ਜ਼ਿਆਦਾ
ਬਹੁਤ ਸੋਹਣਾ ਕੱਪੜਾ ਹੈਗਾ,
ਤੇ ਫਿਰ ਇਸ ਤਰ੍ਹਾਂ ਕਰ ਲਈ, ਤੂੰ ਗਲੇ 'ਚ ਦੇ ਦੀ ਸਾਰਾ ਹੀ ਆ, ਇਹਨੂੰ ਰਹਿਣ ਦੀ ਨਾ, ਗਲਾ ਰਹਿਣ ਦੀ।
ਵਾ।
ਆਹੋ।
ਰੇਟ ਦੇ ਹਿਸਾਬ ਨਾਲ ਤਾਂ ਸੂਟ ਬਹੁਤ ਵਧੀਆ ਜਾਇਜ਼ ਆ।
ਆਹੋ, ਤੇ ਫਿਰ ਕਰ ਲੋ।
ਫਿਰ
ਲੈ ਲਾ ਮੈਂ 400 ਦਾ ਹੀ ਆ।
ਮੈਨੂੰ ਸੋਹਣਾ ਲੱਗਣ ਡਿਆ ਸੂਟ ਸੱਚੀ।
ਬਹੁਤ ਸੋਹਣਾ ਬਣਨਾ ਜੇ ਕਢਾਈ ਵਾਲਾ ਹੈਗਾ। ਦੁਪੱਟਾ ਤੁਹਾਨੂੰ ਜਿੱਦਾਂ ਸ਼ੀਸ਼ੇ ਵਾਲਾ ਦਿੱਤਾ ਨਾ, ਇਦਾਂ ਦਾ ਦੁਪੱਟਾ ਨਹੀਂ ਇਸ ਟਾਈਮ ਨਹੀਂ ਮਿਲ ਜਾਏਗਾ, ਮੈਂ ਫੜਾ ਜਾਏਗਾ, ਕੋਈ ਨਹੀਂ, ਆਂਦਾ
ਹੈਗਾ ਹੋਰ ਦੇ ਵਿੱਚ ਰਲਾ ਦੋ ਜੇ ਗਲੇ 'ਚ।
ਲੈ ਫਿਰ ਇਹ ਵੀ ਕਰ ਦੇ 400 ਦਾ।
ਜਾਂਦਾ ਫੜਾ ਦਾਂਗਾ, ਫੜਾ ਦਾਂਗਾ ਆਂਦਾ ਜਾਂਦਾ।
ਲਿਆਓ।
ਆਹੋ।
ਇੱਥੇ ਕਰਦਾ ਨਾ।
ਹਾਂ, ਕਰ ਦੇ 400।
ਵੇਲਾ ਮੈਂ ਆਹ ਖੋਲਿਆ ਤੇ ਬਾਅਦ ਚ ਫੇਰ ਸੂਟ ਇੱਕ ਹੋਰ ਲੈ ਲਿਆ।
ਆਪੇ ਕਰ।
ਨਹੀਂ, ਇਹ ਤਾਂ ਬਹੁਤ ਸੋਹਣਾ ਹੈਗਾ।
ਬੱਬੂ ਹੀ ਹੈ ਨਾ ਬੱਬੂ।
ਹਾਂ, ਬਹੁਤ ਵਧੀਆ।
ਹਾਂਜੀ,
ਹਾਂ ਵਾਲਾ ਇੱਕ ਮਿੰਟ ਵਿਖਾਇਓ, ਜਿਹੜਾ ਦੀਦੀ ਉਹਨਾਂ ਨੇ ਚੇਂਜ ਕਰਨਾ, ਇਹ ਕਰਾ ਦੇਣੀ।
ਕੋਈ ਗੱਲ ਨਹੀਂ, ਜਿਹੜਾ ਮਰਜ਼ੀ।
ਇੱਕ ਜਿਹੜਾ ਹੋਰ ਹੀ ਰੈੱਡ ਜਾ ਵਿੱਚ।
ਇਹਦੇ ਚ ਇਹ ਮਸਟਰਡ ਹੈਗਾ ਵੀ।
ਮਸਟਰਡ ਨਹੀਂ, ਇੱਥੇ ਹੀ ਰੈੱਡ ਜਾ ਇੱਕ ਸ਼ਾਇਦ ਆ ਜੇ ਵਿੱਚ।
ਹੂੰ ਹੂੰ ਮੈਂ ਵੀ ਬਹੁਤ ਸੋਹਣਾ ਹੈਗਾ ਦੁਪੱਟਾ।
ਹਨਾ।
ਮੈਂ ਦੁਪੱਟਾ ਮਸਟਰਡ ਚੱਲ ਸਕਦਾ, ਦੋ ਤਿੰਨ ਕਲਰ ਦਾ ਚੱਲ ਸਕਦਾ ਦੁਪੱਟਾ।
ਜਿਹੜਾ ਮਰਜ਼ੀ ਕਲਰ ਦਾ ਹੋਵੇ ਤੇ ਚੱਲ ਜਾਣਾ।
ਹੂੰ ਹੂੰ
ਆ ਵੀ ਬਹੁਤ ਸੋਹਣਾ ਸੂਟ ਆ। ਉਹ ਜਿਹੜਾ ਦੀਦੀ ਨੂੰ ਦੁਪੱਟਾ ਪਸੰਦ ਆਇਆ ਕਾਟਨ ਦਾ, ਛੱਡ ਗਈ, ਉਹ ਲੈ ਕੇ ਹੀ ਨਹੀਂ ਗਈ ਹੁਣ। ਸੂਟ ਸਾਰੇ ਹੀ ਇੱਕ ਤੋਂ ਇੱਕ ਵੱਧ ਕੇ ਆ। ਵੀਰ, ਕਢਾਈ ਵਾਲਾ ਵਿਖਾਇਓ ਕੋਈ।
ਲਓ,
ਉਦਣ ਵਾਲਾ ਹੈਗਾ, ਵਾਈਨ ਜੀ ਸ਼ੇਡ ਵਾਲਾ ਸੀ ਜਿਹੜਾ।
ਕਿਹੜਾ ਸੀ ਭਲਾ?
ਵਾਈਨ ਜੀ ਸ਼ੇਡ ਹੀ, ਉਹਨਾਂ ਦੁਪੱਟਾ ਵੀ ਕਢਾਈ ਵਾਲਾ ਸੀ।
ਮੈਨੂੰ ਯਾਦ ਨਹੀਂ। ਉੱਦਾਂ ਫਿਰ ਇਹ ਚੀਜ਼ ਆ,
ਕਿਹੜੀ ਚੀਜ਼ ਵਿਖਾਇਓ।
ਆ ਪਿਓਰ ਮਸਲੀਨ ਹੈਗੀ ਆ। ਇਹ ਥੋੜਾ ਡਿਜ਼ਾਈਨ ਹੈ
ਇੱਦਾਂ ਦਾ ਸਾਡੇ ਬਲਜੀਤ ਦੀਦੀ ਕੋਲ ਹੈਗਾ ਸੂਟ, ਉਹ ਪਾਉਂਦੇ।
ਇਹ ਡਿਜ਼ਾਈਨ ਦੀ ਚੀਜ਼ ਹੈਗੀ ਜੀ। ਦੁਪੱਟਾ ਬਹੁਤ ਸੋਹਣਾ ਹੈ, ਪਿਓਰ ਹੈਗੀ, ਪਿਓਰ।
ਹੂੰ।
ਆਹ ਦੁਪੱਟਾ ਨਾ
ਸੂਟ ਵਾਕਈ ਵੀ ਬਹੁਤ ਪਿਆਰਾ।
ਜਿੱਦਾਂ ਹੁਣ ਇਹ ਚੀਜ਼ ਹੈਗੀ, ਇਹ ਔਰਗੈਂਜ਼ਾ ਦਾ ਆ ਜਾਏਗਾ, ਗੋਟਾ ਪੱਤੀ ਵਾਲਾ ਦੁਪੱਟਾ ਵੀ।
ਹੂੰ। ਆਹ ਵੀ ਸੂਟ ਬੜਾ ਵਧੀਆ ਵਾ।
ਪਿਓਰ ਚ।
ਵੀਰ, ਕਲਰ ਬਹੁਤ ਸੋਹਣਾ ਸੂਟ ਦਾ ਇਹਦਾ।
ਇਹ ਪਿਓਰ ਹੈਗੀ ਹੈ। ਇਹਦੀ ਬਾਹਾਂ ਵੀ ਪਹੁੰਚੇ ਵੀ ਸਾਨੂੰ ਸਿੱਧਾ ਵੇਖ। ਇਹ ਬੁਟੀਕ ਪੀਸ ਹੈਗਾ, ਬਾਹਾਂ ਵੀ ਪਹੁੰਚੇ।
ਹਾਂ,
ਹਾਂ, ਦੁਪੱਟਾ।
ਦੁਪੱਟਾ ਤੇ ਕੁਛ ਜ਼ਿਆਦਾ ਹੀ ਸੋਹਣਾ ਜੇ। ਸ਼ਿਮਰ ਤੇ ਮੁੱਕ ਗਏ ਹੁਣ?
ਸਿਮਰ ਦੇ ਇਸ ਟਾਈਮ ਖਤਮ ਹੋ ਗਏ।
ਪ੍ਰਿੰਟ 'ਚ ਹੈ ਨਹੀਂ ਕੋਈ ਵੀ?
ਪ੍ਰਿੰਟ 'ਚ ਇੱਕੋ ਹੀ ਹੋਣਾ ਜੀ। ਮੈਂ ਕਿਹਾ ਇੱਕ ਕਲਰ ਵਧੀਆ ਹੋਣਾ, ਅੱਗੋਂ ਲਿਆਂਦਾ ਨਹੀਂ ਹੈਗਾ, ਬਸ ਇਹ ਵੀ ਲਾਸਟ ਪੀਸ ਹੈਗਾ ਇਹ ਵਾਲਾ।
ਹੂੰ। ਅੱਛਾ।
ਅੱਗੋਂ ਲਿਆਂਦਾ ਨਹੀਂ ਹੁਣ, ਬਸ ਇਹ ਲਾਸਟ ਪੀਸ ਹੈਗਾ।
ਵੀਰੇ ਦਾ ਤੇਰਾ ਇਹਦਾ ਕੀ ਪ੍ਰਾਈਸ ਆ ਸੂਟ ਦਾ?
ਇਹਦਾ ਇਹ ਵਾਲਾ, ਇਹ ਦੀਦੀ ਲੱਗਿਆ ਉਹਨਾਂ ਨੂੰ 2400 ਦਾ।
ਹਾਂ।
ਤੇ ਜਿੱਥੋਂ ਮੈਂ ਬੱਬੀ ਦੀ ਦੁਕਾਨ ਤੋਂ ਪਤਾ ਕਰੋ, 3000 ਰੁਪਏ ਦਾ ਸੂਟ ਹੈਗਾ ਜੇ। ਕਿਉਂਕਿ ਮਠੋਲੇ ਮੇਰੇ ਕੋਲ ਗਾਹਕ ਹੈਗਾ ਨਹੀਂ ਅੱਗੇ ਆਪਣੇ ਦੁਕਾਨ ਵਾਲੇ ਸੁਖਬੀਰ ਹੋਣੀ, ਜਿਹਨੇ ਇਲੈਕਟ੍ਰੀਸ਼ਨ ਦੀ ਦੁਕਾਨ ਹੈ।
ਹੂੰ। ਹਾਂ ਹਾਂ ਹਾਂ, ਪਰਚੇਵਾਲ।
ਹਾਂ, ਇਹ ਮਠੋਲੇ ਦਾ ਨਾ ਉਹਨਾਂ ਨੇ ਲਿਆਂਦਾ, ਉਹਨਾਂ ਦੇ ਗੁਆਂਢੀ ਨੇ 3000 ਦਾ ਲਿਆਂਦਾ ਕਹਿੰਦੇ ਸੇਮ।
ਸੂਟ ਬਹੁਤ ਸੋਹਣਾ ਆ ਪਰ। ਸਾਬੀ ਅੰਦਰ ਆਪ ਰੋਟੀ ਖਾਣ ਡਿਆ ਵਾ। ਬਾਹਰ ਆ ਜਾਓ, ਸੂਟਾਂ ਦੇ ਪੈਸੇ ਦੇ ਦਿਓ।
ਆ ਤੇ ਖਾਣੀ ਪੈਣੀ ਰੋਟੀ ਤੇ ਖਾਣੀ ਪੈਣੀ। ਸੂਟਾਂ ਦੇ ਪੈਸੇ ਕਿੰਨੇ ਲਏ?
ਹੂੰ। ਮੈਂ ਨਹੀਂ ਲਿਆ ਕੋਈ ਵੀ ਅੱਜ।
ਹਾਂ, ਤੇ ਫੇਰ ਸੂਟਾਂ ਦੇ ਪੈਸੇ ਕਾਹਦੇ?
ਮੈਂ ਤਾਂ ਵਟਾ ਕੇ ਉਹ ਦੀਦੀ ਉਹ ਦੀਦੀ ਹੁਣਾਂ ਦੇ ਦੇਣੇ।
ਅੱਛਾ, ਦੀਦੀ ਦੇ ਦੇਣੇ।
ਹਾਂ।
ਦੇ ਦੇਣੇ।
ਵੇਲਾ ਮੈਂ ਕਿੱਡੀ ਸ਼ਰੀਫ ਬੱਚੀ ਆ। ਕਹਿ ਦੇ ਆ ਸੁੱਖ ਲੱਲਾ ਇੱਕ ਸੂਟ, ਫਿਰ ਕੀ ਹੋ ਜਾਣਾ।
ਸੁੱਖ ਲੱਲਾ ਸੂਟ ਇੱਕ ਨਹੀਂ। ਚਲੋ ਜੀ, ਓਕੇ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।